ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਦੇ ਲਈ ਮਲੇਰ ਕੋਟਲਾ ਦੇ ਮੁਸਲਿਮ ਭਾਈਚਾਰੇ ਦੇ ਵੱਲੋਂ ਇੱਕ ਹੋਰ ਨਵਿਕਲੀ ਪਹਿਲ ਕੀਤੀ ਗਈ ਹੈ। ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਤਕਵਾ ਵੈਲਫੇਅਰ ਸੁਸਾਇਟੀ ਨੇ ਹਲਕਾ ਡੇਰਾ ਬਾਬਾ ਨਾਨਕ ਦੇ ਸਰਹੱਦੀ ਪਿੰਡ ਧਰਮਕੋਟ ਪੱਤਰ ਨੂੰ ਗੋਦ ਲਿਆ ਹੈ ਅਤੇ ਕਰੀਬ 20 ਘਰ ਬਣਾਉਣ ਦਾ ਕੰਮ ਆਪਣੇ ਹੱਥ ਲਿਆ ਹੈ। ਸੋਸਾਇਟੀ ਦੇ ਆਗੂਆਂ ਨੇ ਦੱਸਿਆ ਹੈ ਕਿ ਉਹਨਾਂ ਦੇ ਵੱਲੋਂ ਵੱਖ-ਵੱਖ ਪਿੰਡਾਂ ਦਾ ਦੌਰਾ ਕਰਕੇ ਸਰਵੇ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਇਨ੍ਹਾਂ ਲੋਕਾਂ ਨੂੰ ਹੁਣ ਤਰਪਾਲਾਂ ਜਾਂ ਰਾਸ਼ਨ ਦੀ ਜ਼ਰੂਰਤ ਨਹੀਂ ਹੈ। ਇਨ੍ਹਾਂ ਲੋਕਾਂ ਦੇ ਮਕਾਨ ਢਹਡੇਰੀ ਹੋ ਚੁੱਕੇ ਨੇ। ਕਈ ਘਰਾਂ ਦੀਆਂ ਛੱਤਾਂ ਡਿੱਗ ਚੁੱਕੀਆਂ ਨੇ। ਇਸ ਲਈ ਹੀ ਸਾਡੀ ਸੋਸਾਇਟੀ ਨੇ ਸਮਝਿਆ ਹੈ ਕਿ ਇਨ੍ਹਾਂ ਲੋਕਾਂ ਨੂੰ ਘਰਾਂ ਦੀ ਬਹੁਤ ਸਖਤ ਜ਼ਰੂਰਤ ਹੈ। ਕੰਮ ਸ਼ੁਰੂ ਕਰਵਾਉਣ ਦੇ ਲਈ 50 ਦੇ ਕਰੀਬ ਟਰਾਲੀਆਂ ਬਿਲਡਿੰਗ ਮਟੀਰੀਅਲ ਇਨ੍ਹਾਂ ਲੋਕਾਂ ਦੇ ਘਰਾਂ ਤੱਕ ਪਹੁੰਚਦਾ ਕੀਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਮੁ슬림 ਭਾਈਚਾਰਾ ਹਮੇਸ਼ਾ ਹੀ ਪੰਜਾਬ ਦੇ ਨਾਲ ਖੜਦਾ ਰਿਹਾ ਹੈ ਤੇ ਹੁਣ ਵੀ ਇਸ ਔਖੀ ਘੜੀ ਵਿੱਚ ਪੰਜਾਬ ਦਾ ਪੂਰਾ ਸਾਥ ਦੇਵੇਗਾ। ਪਿੰਡ ਅਲਾਵਲਪੁਰ ਤੋਂ ਪੱਠਾ ਮਾਲਕ ਸਰਪੰਚ ਜਗਜੀਵਨ ਸਿੰਘ ਵੱਲੋਂ ਮੁ슬림 ਭਾਈਚਾਰੇ ਦੀ ਸ਼ਲਾਘਾ ਕੀਤੀ ਗਈ ਹੈ। ਦੇ ਨਾਲ ਹੀ ਸੁਸਾਇਟੀ ਵੱਲੋਂ ਹੜਪੀੜਤਾ ਵਾਸਤੇ ਇਸ ਨਵੇਕਲੀ ਪਹਿਲ ਕਰਨ ਦੇ ਲਈ ਉਹਨਾਂ ਦਾ ਧੰਨਵਾਦ ਕੀਤਾ ਹੈ ਉਹਨਾਂ ਨੇ ਕਿਹਾ ਹੈ ਕਿ ਸਾਡੇ ਵੱਲੋਂ ਵੀ ਜੋ ਸਰਦਾ ਬਣਦਾ ਹੈ ਇੱਟਾਂ ਦਾ ਰੇਟ ਘਟਾ ਕੇ ਆਪਣਾ ਯੋਗਦਾਨ ਪਾਇਆ ਗਿਆ ਇਸ ਵੇਲੇ ਹੋਰ ਕੀ ਕੁਝ ਕਿਹਾ ਗਿਆ ਹੈ ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ ਮिला ਅਸੀਂ ਜਿਹੜੇ ਤਕਵਾ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰ ਹਾਂ ਅਸੀਂ ਅੱਜ ਇੱਥੇ ਨੇਰਾਬਾਪਾ ਆਪਾਂ ਸਾਨੂੰ ਸਾਰੇ ਪੰਜਾਬ ਨੂੰ ਹੀ ਪਤਾ ਇਹ ਸਾਡਾ ਇੱਕ ਹਿੱਸਾ ਜਿਹੜਾ ਉਹ ਮੇਰੇ ਪਾਪਾ ਨਾਨਕ ਤੋਂ ਲੈ ਕੇ ਇਹ ਜਨਾਲਾ ਸਾਰਾ ਫਰੋਜਪੁਰ ਦਾ ਪਾਣੀ ਦੇ ਝਪੇੜ ਚ ਆਇਆ ਹੋਇਆ ਹੈ ਲਗਭਗ ਕਰਾਂ ਦੇ ਘਰ ਆ ਤਬਾਹ ਹੋ ਗਏ ਨਾ ਉਹਨਾਂ ਦੀ ਸੇਵਾ ਲਈ ਅਸੀਂ ਅੱਜure ਪਹੁੰਚੇ ਸਰ ਅਸੀਂ ਪਹਿਲਾਂ ਤੋਂ ਤੁਹਾਨੂੰ ਮਾਫੀ ਚਾਹਾਂਗੇ ਵੀ ਇਸ ਵਾਰ ਨਾ ਕਹੋ ਮੁਸਲਮਾਨ ਭਾਈਚਾਰਾ ਸੰਨ 47 ਤੋਂ ਹੀ ਤੁਸੀਂ ਜਿੱਥੇ ਵੀ ਦੇਖੋਗੇ ਜੇ ਇੰਡੀਆ ਗੇਟ ਤੇ ਵੀ ਦੇਖੋ ਤਾਂ ਉੱਥੇ 94000 ਚ ਸ਼ਹੀਦਾਂ ਦੀਆਂ ਲਿਖੀਆਂ ਨੇ ਨਾਮ ਜਿੱਚੋ 4000 ਯਾਰ ਮੁਸਲਮਾਨਾਂ ਦੇ ਨਾਮ ਨੇ ਮੁਸਲਮਾਨ ਭਾਈਚਾਰਾ ਹਮੇਸ਼ਾ ਹੀ ਹਰ ਗੱਲ ਤੇ ਹਰ ਮੋੜ ਤੇ ਹਿੰਦੁਸਤਾਨ ਨਾਲ ਪੰਜਾਬ ਨਾਲ ਖੜਦਾ ਆਇਆ ਔਰ ਖੜਦਾ ਰਹੇਗਾ ਸਰ ਸਾਡੇ ਇਸਲਾਮ ਚ ਵੀ ਇਹ ਸਿਖਾਇਆ ਜਾਂਦਾ ਵੀ ਦੇਖੋ ਪਹਿਲਾਂ ਸਭ ਤੋਂ بڑا ਜੇ ਆਪਾਂ ਕਿਸੇ ਐਕਸੀਡੈਂਟ ਨੂੰ ਵੀ ਦੇਖਦੇ ਆ ਸਭ ਤੋਂ ਗਹਿਰਾ ਉੱਥੇ ਆਪਾਂ ਫਸਟ ਏਡ ਆ ਜਿਹੜੀ ਮੈਡੀਕਲ ਉਹ ਇਹ ਦੱਸੀ ਜਾਂਦੀ ਆ ਵੀ ਗਹਿਰਾ ਚੋੜ ਤੇ ਪਹਿਲਾ ਸੇਵਾ ਤਾਂ ਉਹ ਅੱਜ ਸੇਵਾ ਤਾਂ ਦੇਖੋ ਸਾਰੇ ਪੰਜਾਬ ਸਾਡਾ ਰਾਸ਼ਨ ਪਾਣੀ ਦੀ ਫੀਡ ਦੀ ਦੇਈ ਰਿਹਾ ਪਰ ਅਸਲ ਜਿਹੜੀ ਮਾਰ ਪਈ ਆ ਉਹ ਘਰ ਟੁੱਟ ਗਏ ਨੇ ਛੱਤਾਂ ਗਿਰ ਗਈਆਂ ਨੇ ਤਾਂ ਅਸੀਂ ਦੇਖਿਆ ਜਦੋਂ ਸਾਡੀ 2 ਦਿਨ ਪਹਿਲਾਂ ਉਹ ਟੀਮ ਆਈ ਸੀ ਤਾਂ ਜ਼ਿਆਦਾਤਰ ਲੋਕਾਂ ਦੀਆਂ ਛੱਤਾਂ ਘਰ ਟੁੱਟ ਗਏ ਕੰਧਾਂ ਦੀਆਂ ਕੰਧਾਂ ਪਾੜ ਗਈਆਂ ਪਾਣੀ ਨਾਲ ਤਾਂ ਸਾਡਾ ਫਿਰ ਤੈਅ ਹੋਇਆ ਇਹ ਸਾਡੇ ਜਿਹੜੇ ਉੱਥੇ ਮਲੇਰ ਕੋਲੇ ਬੜੀ ਮਸਜਿਦ ਆ ਉਹ ਚ ਹੀ ਫੈਸਲਾ ਹੋਇਆ ਵੀ ਜਿੰਨੀ ਸੇਵਾ ਦੇਣੀ ਆ ਅਸੀਂ ਉਹ ਉਹਨਾਂ ਨੂੰ ਘਰ ਦੇ ਮਟੀਰੀਅਲ ਦੀ ਦਿੱਤੀ ਜਾਵੇ ਤਾਂ ਹੁਣ ਅਸੀਂ ਪੱਟੋ ਘੱਟ ਸਾਡੇ ਕੋਲ ਇੱਥੇ ਟਰਾਲੀਆਂ ਮੇਰੇ ਹਿਸਾਬ ਨਾਲ ਤੁਹਾਡੀ ਵੀਡੀਓ ਕੈਮਰਾ ਪਾਏਗਾ ਸਾਡੀਆਂ ਟਰਾਲੀਆਂ ਸੇਵਾ ਦੀਆਂ ਇੱਟਾਂ ਦੀਆਂ ਰੇਤੇ ਦੀਆਂ ਬਾਜਰੀ ਦੀਆਂ ਨਾਲ ਸੀਮੈਂਟ ਦੀਆਂ ਅਸੀਂ ਸੇਵਾ ਦੇ ਰਹੇ ਹਾਂ ਅੰਡਰ ਟਾਰਗੇਟ ਦੇ ਦੇਖੋ ਅਸੀਂ ਆਪਣੇ ਧਰਮਕੋੜ ਪੱਤਨ ਹੈ ਅਸੀਂ ਉੱਚ ਜਿਹੜਾ ਦਰਿਆਏ ਰਿਵਰ ਹੈ ਆਪਣੇ ਰਾਵੀ ਦਰਿਆਏ ਜਿੱਥੋਂ ਮਨ ਟੁੱਟਿਆ ਮੇਨ ਅੰਦਰ ਵੜਿਆ ਉਹ ਉਹਨੇ ਮਾਰ ਇਹਦੇ ਤੇ ਮਾਰੀ ਹੈ ਧਰਮਕੋੜ ਪੱਤਨ ਤੇ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਨਾ ਉਹ ਇਹ ਹੈ ਜੀ ਜਦੋਂ ਪਾਣੀ ਆਇਆ ਤਾਂ ਧਰਮਕੋਟ ਪੱਤਨ ਤੱਕ ਤਾਂ ਨਾ ਪਹੁੰਚਣੀ ਬੜਾ ਮੁਸ਼ਕਿਲ tha ਉਂਝੇ ਮੇਂ ਪਿੱਛੋਂ ਸੇਵਾ ਕੋਈ ਵੀ ਗੱਡੀ ਲੈ ਕੇ ਆਉਂਦੀ ਆ ਉਹ ਕਿਰਾਏ ਦੀ ਗੱਡੀ ਹੁੰਦੀ ਆ ਉਹ ਫੁੱਟ ਦਾ ਪਾਣੀ ਦੇਖਿਆ ਨਹੀਂ ਗੱਡੀ ਵਾਲਾ ਡਰਾਈਵਰ ਬੰਦਾ ਉੱਥੇ ਰੋਕ ਲੈਂਦਾ ਵੀ ਨਾ ਭਾਈ ਸਾਨੇ ਤਾਂ ਨਹੀਂ ਸੇਵਾ ਫਿਰ ਉਹ ਮੂਰੀ ਪਿੰਡਾਂ ਚ ਰੁੱਟੀ ਜਾਂਦੀ ਆ ਇੱਥੇ ਤੱਕ ਕੋਈ ਨਹੀਂ ਪਹੁੰਚਦਾ ਤਾਂ ਅਸੀਂ ਇੱਕ ਪਿੰਡ ਤੇ ਸਾਫ਼ ਸੁਥਰੀ ਮਿਹਨਤ ਕਰ ਰਹੇ ਹਾਂ ਔਰ ਇਨਸ਼ਾਅੱਲਾ ਅਸੀਂ ਕਲੀ ਕਰਾ ਕੇ ਮੁੜਾਂਗੇ ਲੈਂਟਰ ਤਾਂ ਲੈਂਟਰ ਜਿਹੜੇ ਵੀ ਕੰਧਾਂ ਡੁੱਟੀਆਂ ਨਾ ਕਲੀਆਂ ਕਰਾ ਕੇ ਮੁੜਾਂਗੇ ਸਾਡੇ ਕੋਲ 15 ਤੋਂ 20 ਘਰਾਂ ਦੀ ਲਿਸਟ ਹੈ ਸੀ ਐਂਜੀਆਂ ਨੂੰ ਇਹੀ ਕਹਾਂਗੇ ਦੇਖੋ ਐਂਜੀਆਂ ਬਹੁਤ ਵਧੀਆ ਕੰਮ ਕਰ ਰਹੀਆਂ ਨੇ ਸਾਤੋਂ ਬਹੁਤ ਵੱਧ ਚੜ ਕੇ ਸਾਰਿਆਂ ਤੋਂ ਕੰਮ ਹੋ ਰਿਹਾ ਪਰ ਇਹ ਹੈ ਵੀ ਇੱਕ ਵਾਰੀ ਇੱਕ ਟੀਮ ਭੇਜ ਕੇ ਸਰਵੇ ਕੀਤਾ ਜਾਵੇ ਕੋਈ ਵੀ ਆਰਗੇਨਾਈਜੇਸ਼ਨ ਹੈ ਸੇਵਾ ਉਹ ਪਹਿਲਾਂ ਦੇਖੇ ਅਬਜ਼ਰਵ ਕਰੇ ਫੀਲਡ ਜਗਰਾਉਂਡ ਤੇ ਉtre ਉਹਨੂੰ ਅਬਜ਼ਰਵ ਕਰੇ ਵੀ ਹਾਂ ਕਿਸ ਚੀਜ਼ ਦੀ ਲੋੜ ਹੈ ਉਹ ਚੀਜ਼ ਦੀ ਅਦਾਇਗੀ ਕਰੇ ਬismillahirrahmanirrahim ਇਹ ਸਾਡੀ ਸੁਸਾਇਟੀ ਤਕਵਾ ਵੈਲਫੇਅਰ ਸੁਸਾਇਟੀ ਮਲੇਰ ਕੋੜਲਾ ਜੋ ਬਣੀ ਹੋਈ ਹੈ ਅਸੀਂ ਉਹਦੇ ਬੈਨਰ ਦੇ ਨੀਚੇ ਇਹ ਸਾਰੀ ਸੇਵਾ ਨਿਭਾਉਣ ਵਾਸਤੇ ਇੱਥੇ ਪਹੁੰਚੇ ਆਂ ਔਰ ਸਾਨੂੰ ਇਸ ਬਾਦ ਦਾ ਫਖਰ ਹੈ ਮਾਣ ਹੈ ਕਿ ਸਾਡੇ ਨਾਲ ਸਾਡੇ ਭਾਈ ਜੋ ਕੰਦੇ ਨਾਲ ਕੰਦਾ ਲਾ ਕੇ ਖੜੇ ਆ ਉਹ ਸਾਰਿਆਂ ਦੇ ਹੌਸਲੇ ਦੇ ਨਾਲ ਅਸੀਂ ਇਸ ਜੋ ਕੰਮ ਕਰ ਰਹੇ ਆ ਇਸ ਨੂੰ ਅੰਜਾਮ ਦੇ ਰਹੇ ਆ ਔਰ ਤੁਹਾਨੂੰ ਪਤਾ ਹੀ ਹੈ ਪਿੱਛੇ ਤੁਸੀਂ ਦੇਖਦੇ ਆ ਰਹੇ ਹੋ ਕਿ ਇਟਾਂ ਦਾ ਰੇਤਾ ਬਜਰੀ ਸੀਮੈਂਟ ਸਾਰਿਆਂ ਦੀ ਸੇਵਾ ਨਿਭਾਉਣ ਵਾਸਤੇ ਅਸੀਂ ਘਰ ਕੁਝ ਅਡਾਪਟ ਕਰ ਰਹੀਆਂ ਪਿੰਡ ਦੇ ਉਹ ਘਰ ਨੂੰ ਅਸੀਂ ਉਹਨਾਂ ਦੇ ਫੈਮਿਲੀ ਮੈਂਬਰਸ ਨੂੰ ਨਾਲ ਲੈ ਕੇ ਇਕੱਲੇ ਇਕੱਲੇ ਘਰ ਦੇ ਫੈਮਿਲੀ ਮੈਂਬਰ ਨੂੰ ਇਕੱਲੇ ਇਕੱਲੇ ਜ਼ਿੰਮੇਵਾਰੀ ਦੇ ਕੇ ਉਹਨਾਂ ਦੇ ਹਵਾਲੇ ਕਰਕੇ ਆ ਰਹੇ ਹਾਂ ਚੀਜ਼ਾਂ ਚੱਕ ਤਕਵਾ ਵੈਲਫੇਅਰ ਸੁਸਾਇਟੀ ਜੋ ਹੈ ਮਲੇਰ ਕੋਲਾ ਦੇ ਅੰਦਰ ਕਾਫੀ ਟਾਈਮ ਪਹਿਲਾਂ ਤੋਂ ਮੁਸਲਿਮ ਬਲੱਡ ਬੈਂਕ ਦੀ ਸੇਵਾ ਨਿਭਾਦੀ ਆ ਰਹੀ ਸੀ ਔਰ ਉਸ ਦੇ ਅੰਦਰ ਤਕਰੀਬਨ ਸਿਵਲ ਹਸਪੀਟਲ ਜਾਂ ਕਿਤੇ ਵੀ ਅਗਰ ਬਲੱਡ ਦੀ ਜ਼ਰੂਰਤ ਪਈ ਹੈ ਤਾਂ ਤੁਸੀਂ ਇਹ ਯਕੀਨ ਕਰੋ ਵੀ ਮਿੰਟਾਂ ਦੇ ਅੰਦਰ ਬਲੱਡ ਦੀ ਸੇਵਾ ਪੂਰੀ ਕਰੀ ਗਈ ਹੈ ਫ੍ਰੀ ਆਫ ਕਾਸਟ ਔਰ ਕਾਫੀ ਦੇਰ ਤੋਂ ਅਲਹਮਦੁਲillah ਰੱਬ ਦੇ ਕਰਮ ਦੇ ਨਾਲ ਅਸੀਂ ਉਹ ਸੇਵਾ ਨੂੰ ਨਿਭਾਉਂਦੇ ਆ ਰਹੇ تھے ਔਰ ਇਸ ਤੋਂ ਇਲਾਵਾ ਹੁਣ ਰੀਸੈਂਟਲੀ ਤਕਵਾ ਵੈਲਫੇਅਰ ਸੁਸਾਇਟੀ ਨੇ ਮਲੇਰ ਕੋਟਲਾ ਜ਼ਿਲ੍ਹੇ ਦੇ 300 ਟੀਵੀ ਪੇਸ਼ੈਂਟਸ ਨੂੰ ਅਡਾਪਟ ਕਰਿਆ ਔਰ ਉਹਨਾਂ ਦੇ ਰਾਸ਼ਨ ਦੀ 6 ਮਹੀਨੇ ਦੀ ਜ਼ਿੰਮੇਵਾਰੀ ਤਕਵਾ ਵੈਲਫੇਅਰ ਸੁਸਾਇਟੀ ਨੇ ਆਪਣੇ ਜ਼ਿੰਮੇ ਲਈ ਔਰ ਉਸ ਨੂੰ ਰੱਬ ਦੇ ਕਰਮ ਦੇ ਨਾਲ ਪੂਰੇ ਤਰੀਕੇ ਦੇ ਨਾਲ ਬਿਹਤਰ ਤਰੀਕੇ ਦੇ ਨਾਲ ਉਸ ਨੂੰ ਪੂਰਾ ਕਰਨ ਚ ਕਾਮਯਾਬ ਰਹੀ ਕਿ ਜਿਹੜੇ ਲੋੜ ਜ਼ਰੂਰਤਮੰਦ ਪਰਿਵਾਰ ਨੇ ਬਿਲਕੁਲ ਜੀ ਬਿਲਕੁਲ ਬਿਲਕੁਲ ਸਾਡੇ ਭਾਈਆਂ ਵਸੀਮ ਸਾਹਿਬ ਮੁਜ਼ੰਮਿਲ ਹੋਰ ਬਹੁਤ ਸਾਰੇ ਸਾਥੀ ਸਾਡੇ ਜਿਹੜੇ ਓਵੈਸ ਭਾਈ ਇਹ ਲੋਕ ਪਹੁੰਚੇ ਔਰ ਇਹਨਾਂ ਨੇ ਜਾ ਕੇ ਸਰਵੇ ਕਰਿਆ ਲਗਾਤਾਰ ਉੱਥੇ ਜਾ ਕੇ ਸਰਵੇ ਕਰਿਆ ਕੁਝ ਦਿਨ सर्वे करण ਤੋਂ ਬਾਅਦ ਸਾਨੂੰ ਜਿਹੜੇ ਘਰ ਆਈਡੈਂਟੀਫਾਈ ਹੋਏ ਸਨ ਜਾ ਕੇ ਨੋਟ ਕਰਿਆ ਵੀ ਉਹਨਾਂ ਦੀ ਛੱਤਾਂ ਗਿਰਗੀਆਂ ਦੀਵਾਰਾਂ ਗਿਰਗੀਆਂ ਉਹ ਘਰਾਂ ਦੇ ਮੈਂਬਰਾਂ ਨੂੰ ਅਸੀਂ ਨਾਲ ਲੈ ਕੇ ਇਹ ਸੇਵਾ ਨਿਭਾ ਰਹੇ ਜਿਵੇਂ ਆਪਾਂ ਅਕਸਰ ਜਾਣਦੇ ਹਾਂ ਕਿ ਪੰਜਾਬ ਤਾਂ ਲੋਕਾਂ ਦੇ ਕੰਮ ਆਉਣ ਵਾਸਤੇ ਬਹਿਲਤੇ ਰਿਹਾ ਲੇਕਿਨ ਅੱਜ ਪੰਜਾਬ ਨੂੰ ਜ਼ਰੂਰਤ ਪਈ ਤਾਂ ਲੋਕਾਂ ਨੇ ਵੱਧ ਚੜ ਕੇ ਹਰ ਭਾਈਚਾਰੇ ਨੇ ਇਸ ਦੇ ਅੰਦਰ ਹਿੱਸਾ ਲਿਆ ਯੂਪੀ ਤੋਂ ਮੇਵਾ ਤੋਂ ਖਾਸ ਕਰਕੇ ਔਰ ਰਾਜਸਥਾਨ ਤੋਂ ਬਹੁਤ ਸਾਰੇ ਏਰੀਆ ਤੋਂ ਹੈ ਜੀ ਲੋਕਾਂ ਦੀ ਸਾਨੂੰ ਵੀ ਕਾਲਾਂ ਆਈਆਂ ਬਹੁਤ ਸਾਰੇ ਲੋਕ ਉਹ ਸੇਵਾ ਵਾਸਤੇ ਪਹੁੰਚੇ ਹੋਏ ਆ ਤਾਂ ਸਭ ਤੋਂ ਵੱਡੀ ਬਾਤ ਇਹ ਹੈ ਕਿ ਅਸੀਂ ਤਾਂ ਸਰਕਾਰ ਐਨਜੀਓ আর ਸਾਰੀਆਂ ਪਾਰਟੀਆਂ ਦੇ ਅੱਗੇ ਇਹ ਰਿਕੁਐਸਟ ਕਰਾਂਗੇ ਕਿ ਸਾਰੇ ਜਿਸ ਤਰ੍ਹਾਂ ਨਾਲ ਜੀ ਚਾਹੇ ਉਹ ਆਮ ਆਦਮੀ ਪਾਰਟੀ ਆ ਚਾਹੇ ਉਹ ਅਕਾਲੀ ਦਲ ਆ ਚਾਹੇ ਕਾਂਗਰਸ ਆ ਚਾਹੇ ਉਹ ਮੁਸਲਿਮ ਸਿੱਖ ਸਾਂਝ ਆ ਚਾਹੇ ਉਹ ਆਪਣੇ ਜਿਹੜੀ ਸਿੱਖ ਭਾਈਚਾਰੇ ਦੀ ਇੱਕ ਬੜੀ ਫੈਡਰੇਸ਼ਨ ਬਣੀ ਹੋਈ ਹੈ ਇੱਕ ਆਰਗੇਨਾਈਜੇਸ਼ਨ ਖਾਲਸਾ ਐਡ ਵਾਲੇ ਅਸੀਂ ਸਾਰਿਆਂ ਨੂੰ ਰਿਕੁਐਸਟ ਕਰਾਂਗੇ ਕਿ ਕੋਈ ਇਸ ਤਰ੍ਹਾਂ ਉਪਰਾਲਾ ਹੋਵੇ ਕਿ ਹਰ ਐਸੋਸੀਏਸ਼ਨ ਦਾ ਹਰ ਪਾਰਟੀ ਦਾ ਇੱਕ ਬੰਦਾ ਉਹਦੇ ਅੰਦਰ ਇਨਵੋਲਵ ਹੋਵੇ ਇੱਕ ਕਮੇਟੀ ਇੱਕ ਪਾਰਟੀਆਂ ਮੀਟਿੰਗ ਇਸ ਤਰ੍ਹਾਂ ਦੀ ਬਣਾਈ ਕਰਕੇ ਜੇ ਕਰੀ ਜਾਵੇ ਔਰ ਕੱਲਾ ਕੱਲਾ ਪਿੰਡ ਕੱਲੀ ਕੱਲੀ ਉਹਦੇ ਇੱਕ ਇੱਕ ਮੈਂਬਰ ਨੂੰ ਨਾਲ ਇਹਨੂੰ ਇਨਵੋਲਵ ਕਰਕੇ ਜਿਸ ਤਰ੍ਹਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਸ ਤਰ੍ਹਾਂ ਹੀ ਹਰ ਘਰਾਂ ਨੂੰ ਅਡਾਪਟ ਕਰਿਆ ਜਾਵੇ ਪਿੰਡਾਂ ਨੂੰ ਅਡਾਪਟ ਕਰਿਆ ਜਾਵੇ ਤਾਂ ਕਿ ਪ੍ਰੋਪਰ ਤਰੀਕੇ ਦੇ ਨਾਲ ਲੋਕਾਂ ਕੋਲ ਮਦਦ ਪਹੁੰਚ ਸਕੇ